ਪਿਆਰੇ ਬੱਚਿਓ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਾਰ੍ਹਵੀਂ ਸ਼੍ਰੇਣੀ ਦੀ ਜਿਹੜੀ ਡੇਟ ਸ਼ੀਟ ਆ ਚੁੱਕੀ ਆ। ਫਰਵਰੀ ਮਾਰਚ ਦੇ ਵਿੱਚ ਪੇਪਰ ਹੋ ਰਹੇ ਨੇ ਦੋ ਹਜ਼ਾਰ ਛੱਬੀ ਸਾਲਾਨਾ ਪ੍ਰੀਖਿਆ ਦੇ ਸਮੇਤ ਓਪਨ ਸਕੂਲ ਸਾਰਿਆਂ ਦੇ ਦੇ ਲਈ ਡੇਟ ਸ਼ੀਟ ਜਿਹੜੀ ਇੱਕੋ ਕਾਮਨ ਹੈ। ਕੋਈ ਵੀ ਜਿਹੜਾ ਹਿਊਮੈਨਿਟੀਜ਼ ਗਰੁੱਪ ਹੈ, ਸਾਇੰਸ ਗਰੁੱਪ ਹੈ, ਕਮਰਸ ਗਰੁੱਪ ਆ, ਐਗਰੀਕਲਚਰ ਗਰੁੱਪ ਆ, ਸਾਰਿਆਂ ਦੇ ਲਈ ਇੱਕੋ। ਸਤਾਰਾਂ ਦੋ ਛੱਬੀ ਤੋਂ ਜਿਹੜੇ ਸ਼ੁਰੂ ਹੋ ਰਿਹਾ, ਪੇਪਰ ਦਾ ਟਾਈਮ ਹੋਣਾਗਾ ਗਿਆਰਾਂ ਤੋਂ ਲੈ ਕੇ ਸਵਾ ਦੋ ਤੱਕ। ਪਹਿਲਾ ਪੇਪਰ ਹੋਮ ਸਾਇੰਸ ਦਾ ਅਠਾਰਾਂ ਤੋਂ ਛੱਬੀ, ਫੇਰ ਨੂੰ ਹੈਗਾ ਸੋਸ਼ੋਲੋਜੀ ਦਾ, ਉੱਨੀ ਨੂੰ ਹੈ ਸਾਈਕੋਲੋਜੀ ਦਾ, ਵੀਹ ਨੂੰ ਹੈ ਬਿਜ਼ਨਸ ਸਟੱਡੀਜ਼ ਦਾ, ਕਮਰਸ ਵਾਲੇ ਬੱਚਿਆਂ ਲਈ ਹੈ, ਇੱਕੀ ਤੋਂ ਛੱਬੀ ਨੂੰ ਹੈ ਪਬਲਿਕ ਐਡਮਿਨਿਸਟ੍ਰੇਸ਼ਨ, ਫਿਰ ਤੇਈ ਨੂੰ ਹੈ music, tabla, fundamental of e business ਤੇਈ ਤਰੀਕ ਦਾ ਹੈਗਾ, ਚੌਵੀ ਨੂੰ ਐਗਰੀਕਲਚਰ, ਪੱਚੀ ਨੂੰ ਇਕਨੋਮਿਕਸ, ਛੱਬੀ ਨੂੰ ਬਾਇਓਲੋਜੀ ਮੀਡੀਆ ਸਟੱਡੀ, ਸਤਾਈ ਨੂੰ ਅਕਾਊਂਟੈਂਸੀ ਹੈ, ਛੇ ਤਿੰਨ ਨੂੰ ਜਾਣੀ ਕਿ ਛੇ ਮਾਰਚ ਨੂੰ ਕੰਪਿਊਟਰ ਐਪਲੀਕੇਸ਼ਨ ਹੈ, ਸੱਤ ਤਿੰਨ ਛੱਬੀ ਨੂੰ ਜਨਰਲ ਅੰਗਰੇਜ਼ੀ ਹੈ ਸੱਤ ਮਾਰਚ ਨੂੰ, ਨੌਂ ਮਾਰਚ ਨੂੰ ਜਿਹੜਾ ਹੈਗਾ ਜੀਓਗ੍ਰਾਫੀ ਹੈ। ਫਿਰ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦਸ ਨੂੰ ਰਿਲੀਜਨ ਹੈ, ਗਿਆਰਾਂ ਨੂੰ ਡਿਫੈਂਸ ਸਟੱਡੀ, ਬਾਰਾਂ ਤਰੀਕ ਨੂੰ ਤੁਹਾਡਾ ਜਿਹੜਾ ਪੰਜਾਬੀ ਦਾ ਪੇਪਰ ਹੋਏਗਾ, ਜਨਰਲ ਪੰਜਾਬੀ, ਜਿਹੜੀ ਕਿ ਲਾਜ਼ਮੀ ਪੰਜਾਬੀ ਹੈਗੀ। ਤੇ ਪੰਜਾਬ ਹਿਸਟਰੀ ਐਂਡ ਕਲਚਰ ਜਿਹੜੇ ਬੱਚਿਆਂ ਨੇ ਉਹ ਬਾਹਰਲੇ ਜਿਨ੍ਹਾਂ ਨੇ ਰੱਖਿਆ ਹੁੰਦਾਗਾ। ਤੇਰਾਂ ਤਿੰਨ ਛੱਬੀ ਨੂੰ ਹੋ ਰਿਹਾ ਗੁਰਮਤਿ ਸੰਗੀਤ ਦਾ, ਸੋਲਾਂ ਨੂੰ ਹੋ ਰਿਹਾ ਮਿਊਜ਼ਿਕ ਦਾ, ਸਤਾਰਾਂ ਤਿੰਨ ਨੂੰ ਹੋ ਰਿਹਾ ਨੈਸ਼ਨਲ ਕੈਡਿਟ ਕੋਰਪਸ, ਅਠਾਰਾਂ ਤਿੰਨ ਨੂੰ ਹੋ ਰਿਹਾ ਜੀ ਕੰਪਿਊਟਰ ਸਾਇੰਸ, ਉੱਨੀ ਤਿੰਨ ਨੂੰ ਹੋ ਰਿਹਾ ਮਿਊਜ਼ਿਕ ਇੰਸਟਰੂਮੈਂਟਲ, ਵੀਹ ਨੂੰ ਹਿਸਟਰੀ, ਚੌਵੀ ਨੂੰ ਸੰਸਕ੍ਰਿਤ, ਪੱਚੀ ਮਾਰਚ ਨੂੰ ਗਣਿਤ ਦਾ ਹੈਗਾ, ਸਤਾਈ ਨੂੰ ਫਿਲਾਸਫੀ ਆ ਤੇ ਤੀਹ ਤਰੀਕ ਦਾ ਰਾਜਨੀਤੀ ਸ਼ਾਸਤਰ ਆ ਤੇ ਫਿਜ਼ਿਕਸ ਹੈਗਾ। ਇੱਕ ਚਾਰ ਦਾ ਹੈਗਾ ਜੀ ਪੰਜਾਬੀ ਚੋਣਵੀਂ, ਇਲੈਕਟਿਵ ਵਾਲਾ ਜਿਹਨਾਂ ਨੇ ਇਲੈਕਟਿਵ ਵਿਸ਼ੇ ਰੱਖੇ ਹੁੰਦੇ, ਹਿੰਦੀ ਚੋਣਵੀਂ, ਅੰਗਰੇਜ਼ੀ, ਉਰਦੂ। ਦੋ ਚਾਰ ਦਾ ਹੈਗਾ ਫਿਜ਼ੀਕਲ ਐਜੂਕੇਸ਼ਨ ਐਂਡ ਸਪੋਰਟਸ। ਚਾਰ ਚਾਰ ਛੱਬੀ ਸ਼ਨੀਚਰਵਾਰ ਨੂੰ ਡਾਂਸ, ਕੈਮਿਸਟਰੀ। ਫਿਰ N N S Q F ਦੇ ਬੱਚੋ ਵਿਸ਼ੇ ਆ ਕੇ ਜਿਹੜੇ ਤੁਸੀਂ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੋ ਜਿਹੜਾ ਤੁਹਾਡੀ ਬਾਈ ਡੇਟ ਸ਼ੀਟ ਆ ਚੁੱਕੀ ਹੈਗੀ ਸਾਲਾਨਾ ਜਿਹੜੀ ਮੈਂ ਉੱਪਰ ਸਾਰਾ ਦੱਸਤਾ ਮਾਰਚ ਦੋ ਹਜ਼ਾਰ ਛੱਬੀ ਦੀ। ਇਸ ਕਰਕੇ ਆਪਦੀ ਤਿਆਰੀ ਕਰੋ, ਹੁਣੇ ਤੋਂ ਪੜ੍ਹਨ ਲੱਗੋ ਨਾਲ ਦੀ ਨਾਲ, ਤਾਂ ਕਿ ਤੁਹਾਨੂੰ ਕਿਸੇ ਕਿਸਮ ਦੀ ਮੁਸ਼ਕਲ ਔਰ ਮੁਸ਼ੱਕਤ ਨਾ ਆਵੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਹਰ ਬੱਚੇ ਕੋਲ ਇਹ ਗੱਲ ਪਹੁੰਚੇ ਜਿਹੜੀ, ਤਾਂ ਕਿ ਆਪਦੀ ਤਿਆਰੀ ਆ ਉਸ ਹਿਸਾਬ ਕਿਤਾਬ ਦੇ ਨਾਲ ਉਹ ਕਰ ਸਕਣ ਜਿਹੜਾ ਹੈਗਾ। ਸ਼ੁਕਰੀਆ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਮਿਹਰਬਾਨੀ, thank you.